ਤੁਸੀਂ ਆਏ ਆ ਬਾਹਰੋਂ?
ਹਾਂ ਹਾਂ।
ਅਜੇ ਪੂਰੇ ਪਿੰਡ ਦਾ ਗੇੜਾ ਦਿੱਤਾ ਨਹੀਂ, ਕੋਈ ਗੱਲ ਨਹੀਂ।
ਮੈਨੂੰ 6 ਮਹੀਨੇ ਲਾਉਂਦਾ ਭੈਣ ਜੀ ਇੱਥੇ, ਤੁਹਾਡੇ ਨਾਲ ਮੈਨੂੰ ਜ਼ਿਆਦਾ ਪਤਾ ਪਿੰਡ ਦਾ ਇੱਥੇ।
ਕੋਈ ਨਹੀਂ।
ਕਿਉਂ ਗਰੀਬਾਂ ਦੀਆਂ ਕੁੜੀਆਂ ਜਾਂਦੀਆਂ, ਮੰਡੀਰ ਰਾਹਾਂ 'ਚ ਛੇੜਦੀ ਆ, ਫਿਰ ਲੜਾਈਆਂ ਹੁੰਦੀਆਂ।
12ਵੀਂ ਦਾ
ਜੀ ਸਕੂਲ ਨਹੀਂ ਕਰਦੇ, ਬੱਸ ਦਿਓ।
ਵਾਂਗੇ ਬੱਸ ਹੈਗੀ ਆ ਕੌਂਕੇ ਕਲਾਂ ਚ, ਬੱਸ ਤਾਂ ਆ ਗਈ।
ਹਾਂ, ਨਹੀਂ ਫਿਰ
ਆ ਦੇਖ,
ਹਜੇ ਆਈ ਨਹੀਂ ਨਾ ਪਹਿਲਿਆਂ ਨੂੰ ਤੇ ਹੁਣ ਤੁਸੀਂ ਵੀ 10 ਸਾਲ ਲਾ ਗਏ।
ਨਾ ਨਾ, ਪੱਟੀ ਸੜਕ ਤੇਰੇ ਪੈਰ ਤੇ ਚੱਲੀ ਆ।
ਆਹ ਨਹੀਂ ਨਹੀਂ, ਆਹ ਸਰਪੰਚ ਦੇ ਹੁੰਦਿਆਂ ਸਾਰਾ 1 ਕਿਲੋਮੀਟਰ ਵੀ ਨਹੀਂ ਹਜੇ ਰੋਡ ਬਣਿਆ।
ਇੱਕ ਮਿੰਟ, ਮੇਰੀ ਗੱਲ ਸੁਣ।
ਉਹ ਜਾ ਕੇ ਆਪਦੀ ਗੱਡੀ ਲੰਘਾ ਉੱਥੋਂ।
ਇਹਦਾ 4 ਸਾਲ ਪਏ ਆ।
ਨਹੀਂ, ਇਹਦੇ ਤਾਂ ਪਏ ਆ, ਗਾਂਹ ਦੂਜੇ ਆ ਕੇ ਉਹਨਾਂ ਨੇ ਕੱਟ ਦੇਣਾ।
ਕੁੜੀਆਂ ਦੀ ਬੱਸ ਤੁਹਾਡੇ ਪਿੰਡ ਆਉਂਦੀ ਆ, ਠੀਕ ਹੈ? 5 ਕਿਲੋਮੀਟਰ ਤੇ ਮਹੱਲਾ ਕਲੀਨਿਕ ਹੈਗਾ। ਜੇ ਸੜਕ ਪੱਟੀ ਜਾਊਗੀ ਤਾਂ ਹੀ ਬਣੂਗੀ ਬੱਸ।
ਆ ਹੁਣੇ ਹੀ ਲੱਗੇ ਹੋਣੇ ਦੋ ਤਿੰਨਾਂ ਦਿਨਾਂ ਦੇ, ਮੈਂ ਤਾਂ ਦੇਖੀ ਨਹੀਂ ਅੱਗੇ।
ਦੋ ਤਿੰਨਾਂ ਦੀ ਬਈ ਬੱਸ ਲਵਾ ਦਿਓ, ਪੈਸੇ ਮੈਂ ਦੇ ਦੂੰ, ਕੁਛ ਤੁਸੀਂ ਵੀ ਕਰਦੇ ਹੋ ਕੋਈ।
ਹਾਂ ਹਾਂ ਹਾਂ, ਕਰ ਤਾਂ ਦੇਵਾਂਗੇ, ਪਰ ਅੱਜ ਤਾਂ 500 ਗਰੀਬਾਂ ਤੋਂ ਲੈਣਾ, ਇਹ ਕਾਹਦਾ?
ਉਹ ਨਹੀਂ ਨਹੀਂ, ਮੈਂ ਨਹੀਂ ਲੈਣੇ,
ਛੋਟੇ ਖਜ਼ਾਨੇ 'ਚ ਕੋਈ ਪੈਸਾ ਹੈ ਨਹੀਂ
ਸਰਕਾਰ ਦੀਆਂ ਬੱਸਾਂ ਇਹ ਤਾਂ।
ਤੇ ਫਿਰ ਸਰਕਾਰ 500 ਕਾਹਤੋਂ ਲੈਂਦੀ ਆ ਫਿਰ?
ਪਰਸੋਂ ਦੇ ਕੇ ਹਟਿਆ 500 ਰੁਪਈਆ।
ਕਾਹਦਾ?
ਆ ਕੁੜੀ ਦਾ ਕਿਰਾਇਆ।
ਉਹ ਪ੍ਰਾਈਵੇਟ ਬੱਸ ਆ ਬਾਈ, ਗਵਰਨਮੈਂਟ ਦੀ ਕਿੱਥੇ ਬੱਸ ਆ? ਇਹ ਤਾਂ ਅੱਖੀਂ ਘੱਟਾ ਪਾਉਣ ਵਾਲੀ ਗੱਲ ਕਰਦੀ ਆ। ਇਹਦੀ ਬੈਕ ਕਾਰ ਲੰਘਾਉਣੀ ਸੀ ਉੱਥੋਂ ਦੀ, ਤੇਰੀ ਲੰਘ ਜੀ, ਹੁਣ ਲੰਘਾ ਕੇ ਦਿਖਾ।
ਸਭ ਤੋਂ ਵੱਡੀ ਗੱਲ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਮੈਂ 7-8 ਪੁਲ ਬਣਾਏ ਆ। 7-8 ਪਿੰਡਾਂ ਤੋਂ ਜਾ ਕੇ ਪੁੱਛ ਲਓ, ਪੁੱਛ ਸਕਦੇ ਹੋ ਤੁਸੀਂ, ਇਹ ਪੁਲ ਅੰਗਰੇਜ਼ਾਂ ਨੇ ਬਣਾਈ ਸੀ।
ਮੈਂ ਕੁਝ ਇੱਥੇ ਮੋਤਬਰਾਂ ਨਾਲ ਗੱਲ ਕਰ ਰਿਹਾ ਸੀ, ਉਹ ਕੁਝ ਤੁਹਾਡੇ ਪ੍ਰਤੀ ਨਾਰਾਜ਼ਗੀ ਜਤਾ ਰਹੇ ਸੀ ਪਿੰਡ ਦੇ ਕੰਮਾਂ ਨੂੰ ਲੈ ਕੇ, ਕਹਿ ਰਹੇ ਸੀ ਕਿ ਪਿੰਡ 'ਚ ਕੁਝ ਹੋਇਆ ਨਹੀਂ।
ਦੇਖੋ, ਮੇਰਾ ਜਗਰਾਉਂ ਮੇਰਾ ਪਰਿਵਾਰ ਹੈ।
ਜੀ।
ਇੱਕ ਘਰ ਦੇ ਵਿੱਚ ਮਾੜਾ ਮੋਟਾ ਹੇਠ ਉੱਤਾ ਗੁੱਸਾ ਹੋਣਾ ਜਾਇਜ਼ ਹੈ।
ਤੁਹਾਡੇ ਨਾਲ ਕੰਧ ਸਾਂਝੀ ਬੀਬੀ ਜੀ ਆਏ ਹੋਏ ਨੇ, MLA ਸਾਹਿਬ, ਤੁਸੀਂ ਇੱਥੇ ਬੈਠੇ ਹੋ।
ਪਹਿਲੀ ਗੱਲ ਤਾਂ ਮੈਂ NRI ਹਾਂ, ਮੇਰੀ ਵੋਟ ਹੈ ਨਹੀਂ।
ਜੀ।
ਤੇ ਬਾਕੀ ਮੈਂ ਜੇ ਟਾਈਮ ਆਇਆ ਤਾਂ ਚਿੱਠੀ ਵੀ ਲਿਖਾਂਗੇ ਭਗਵੰਤ ਮਾਨ ਨੂੰ ਵੀ ਬੀਬੀ ਜੀ ਨੂੰ ਟਿਕਟ ਨਹੀਂ ਮਿਲਣੀ ਚਾਹੀਦੀ ਗਾਂਹ ਨੂੰ।
ਜ਼ਿਆਦਾ ਹੀ ਤੰਗ ਜਿਹੇ ਲੱਗਦੇ ਹੋ।
ਤੰਗ ਹੀ ਆ ਸਾਰਾ ਕੁਝ ਸਾਡਾ, ਸਾਰਾ ਪਾਸੇ ਆਸੇ ਪਿੰਡਾਂ 'ਚ ਜਾਓ, ਸਾਰਾ ਕੁਝ ਕੀ ਬਣਿਆ ਬਸ ਸਾਡੇ ਤਾਂ ਹੁੰਦੇ ਹੀ ਨਹੀਂ ਇਹ। ਆ ਵੋਟਾਂ ਲੈਣ ਹੀ ਆਉਣਾ, ਬਾਅਦ ਚ ਕਿਸੇ ਨੇ ਨਹੀਂ ਆਉਣਾ।
ਲੋਕਲ ਜਿਹੜੇ MLA ਉਹਨਾਂ ਨੂੰ ਚੰਗਾ ਨਹੀਂ ਮੰਨਦੇ, ਉਹਨਾਂ ਨੇ ਕੋਈ ਕੰਮ ਨਹੀਂ ਕਰਵਾਈ ਜਾਂ ਪੂਰੀ ਸਮੁੱਚੀ ਪਾਰਟੀ?
ਨਹੀਂ ਬਾਈ, ਹੁਣ ਜਿੱਦੇ ਹੋਰ MLA ਆ ਉਹ ਕਰਾਈ ਜਾਂਦੇ, ਇਹ ਕਾਹਤੋਂ ਨਹੀਂ ਕਰਾਉਂਦੇ?
ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਗਰਮ ਹੋ ਚੁੱਕਿਆ। ਸਾਰੇ ਉਮੀਦਵਾਰ ਆਪਣੇ ਸੀਨੀਅਰ ਲੀਡਰਾਂ ਨੂੰ ਨਾਲ ਲੈ ਕੇ ਪਿੰਡਾਂ ਦੇ ਵਿੱਚ ਘਰ ਘਰ ਜਾ ਰਹੇ ਆ, ਬੈਠਕਾਂ ਕਰ ਰਹੇ ਆ, ਮੀਟਿੰਗਾਂ ਕਰ ਰਹੇ ਆ, ਗੇੜੇ ਲਾ ਰਹੇ ਆ ਤੇ ਮਹਿਜ਼ 2-3 ਦਿਨ ਬਾਕੀ ਨੇ, 14 ਨੂੰ ਜਿਹੜਾ ਹੈਗਾ ਵੋਟਾਂ ਪੈਣੀਆਂ ਨੇ। ਅਸੀਂ ਇਸ ਵਕਤ ਛੋਟੇ ਕੌਂਕੇ ਖੜੇ ਆ, ਕੌਂਕੇ ਖੁਰਦ ਇਹ ਪਿੰਡ ਹੈ ਜਗਰਾਉਂ ਦੇ ਨਾਲ ਲੱਗਦਾ, ਤੇ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਬੀਬੀ ਸਰਬਜੀਤ ਕੌਰ ਮਾਣੂਕੇ ਜੋ ਜਗਰਾਉਂ ਦੇ ਵਿਧਾਇਕ ਨੇ ਉਹ ਆਏ ਨੇ, ਉਹਨਾਂ ਨੇ ਆਪਣੀ ਇੱਕ ਮੀਟਿੰਗ ਰੱਖੀ ਹੈ, ਇਕੱਠ ਰੱਖਿਆ ਉਮੀਦਵਾਰ ਦੇ ਹੱਕ ਦੇ ਵਿੱਚ। ਤੇ ਇੱਥੇ ਦੋ ਤਸਵੀਰਾਂ ਤੁਹਾਨੂੰ ਮੈਂ ਸਾਂਝੀਆਂ ਕਰਦਾ, ਕੈਮਰਾਮੈਨ ਨੂੰ ਕਹਾਂਗਾ ਥੋੜਾ ਇੱਧਰ ਨੂੰ ਦਿਖਾ ਦੇਣਾ। ਜਿਹੜੀ ਤਾਂ ਉਹ ਤਸਵੀਰ ਆ, ਉੱਥੇ ਸਾਹਮਣੇ ਮੁਲਾਜ਼ਮ ਖੜੇ ਆ, ਧੰਨ ਧੰਨ ਬਾਬਾ ਜਵਾਲਾ ਦਾਸ ਜੀ ਦਾ ਸਥਾਨ ਹੈ, ਧਾਰਮਿਕ ਸਥਾਨ ਹੈ, ਤੇ ਉੱਥੇ ਬੀਬੀ ਜੀ ਮੀਟਿੰਗ ਕਰ ਰਹੇ ਨੇ, ਉੱਥੇ ਆਪਣੇ ਵੋਟਰਾਂ ਨੂੰ ਸੰਬੋਧਨ ਕਰ ਰਹੇ ਨੇ। ਤੇ ਇੱਧਰ ਨਾਲ ਇੱਕ ਤਸਵੀਰ ਹੈ, ਕੋਲੇ ਗਲੀ ਦੇ ਵਿੱਚ ਇੱਕ ਸੱਥ ਹੈ, ਸਾਂਝਾ ਥਾਂ ਹੈ, ਜਿੱਥੇ ਪੰਜ ਛੇ ਤੁਹਾਨੂੰ ਮੋਹਤਵਾਰ ਬਜ਼ੁਰਗ ਬੈਠੇ ਦਿਖਣਗੇ। ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਬੀਬੀ ਦੇ ਵਿਚਾਰ ਸੁਣਨ ਲਈ ਨਹੀਂ ਜਾ ਰਹੇ, ਤੇ ਇਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਬੀਬੀ ਨੇ ਸਾਡੇ ਪਿੰਡ ਕੋਈ ਕੰਮ ਨਹੀਂ ਕਰਵਾਇਆ, ਅਸੀਂ ਉਹਨਾਂ ਦੀ ਗੱਲਬਾਤ ਨਹੀਂ ਸੁਣਨੀ ਹੈ। ਇਹ ਤਸਵੀਰ ਹੈ ਕਿ ਨਾਲ ਕੰਧ ਸਾਂਝੀ ਇੱਕ ਜਗ੍ਹਾ ਤੇ ਬੀਬੀ ਜੀ ਆਪਣਾ ਲੈਕਚਰ ਦੇ ਰਹੇ ਨੇ, ਵੋਟਰਾਂ ਨੂੰ ਸਮਝਾ ਰਹੇ ਨੇ, ਆਪਣੇ ਕੀਤੇ ਹੋਏ 4 ਸਾਲਾਂ ਦੇ ਕੰਮ ਗਿਣਿਆ ਰਹੇ ਨੇ, ਤੇ ਪਰ ਜਿਹੜੇ ਪਿੰਡ ਵਾਲੇ ਨੇ ਉਹਨਾਂ ਨੂੰ ਉਵੇਂ ਗੱਲ ਉਹਨਾਂ ਦੀ ਸੁਣਨੀ ਨਹੀਂ ਚੰਗੀ ਸਮਝਦੇ। ਆਪਾਂ ਬੀਬੀ ਜੀ ਨਾਲ ਵੀ ਗੱਲਬਾਤ ਕਰਾਂਗੇ, ਆਪਾਂ ਉੱਥੇ ਜਿਹੜੇ ਹੈਗੇ ਨੇ ਵੋਟਰ ਆਏ ਹੋਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਆਪਾਂ ਪਿੰਡ ਵਾਲਿਆਂ ਦੇ ਵੀ ਵਿਚਾਰ ਲੈ ਲਈਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੁਹਾਡੇ ਨਾਲ ਕੰਧ ਸਾਂਝੀ ਬੀਬੀ ਜੀ ਆਏ ਹੋਏ ਨੇ, MLA ਸਾਹਿਬ ਤੁਸੀਂ ਇੱਥੇ ਬੈਠੇ ਹੋ।
ਪਹਿਲੀ ਗੱਲ ਤਾਂ ਮੈਂ NRI ਹਾਂ, ਮੇਰੀ ਵੋਟ ਹੈ ਨਹੀਂ ਤੇ ਬਾਕੀ ਮੈਂ ਜੇ ਟਾਈਮ ਆਇਆ ਤਾਂ ਚਿੱਠੀ ਵੀ ਲਿਖਾਂਗੇ ਭਗਵੰਤ ਮਾਨ ਨੂੰ ਵੀ ਬੀਬੀ ਜੀ ਨੂੰ ਟਿਕਟ ਨਹੀਂ ਮਿਲਣੀ ਚਾਹੀਦੀ ਗਾਂਹ ਨੂੰ।
ਜੀ, ਤੁਸੀਂ ਜ਼ਿਆਦਾ ਹੀ ਤੰਗ ਜਿਹੇ ਲੱਗਦੇ ਹੋ।
ਤੰਗ ਹੀ ਆ ਸਾਰਾ ਕੁਝ ਸਾਡਾ, ਸਾਰਾ ਪਾਸੇ ਆਸੇ ਪਿੰਡਾਂ 'ਚ ਜਾਓ, ਸਾਰਾ ਕੁਝ ਕੀ ਬਣਿਆ ਪਿਆ, ਸਾਡੇ ਤਾਂ ਆਉਂਦੇ ਹੀ ਨਹੀਂ ਇਹ। ਆ ਵੋਟਾਂ ਲੈਣ ਹੀ ਆਉਣਾ, ਬਾਅਦ ਚ ਕਿਸੇ ਨੇ ਨਹੀਂ ਆਉਣਾ, ਤਿੰਨਾਂ ਪਾਰਟੀਆਂ ਨਹੀਂ।
ਹੂੰ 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 ਜੀ ਜੀ।
ਹਾਂ, ਇਸ ਕਰਕੇ ਆ। ਹਾਂ
ਅੱਛਾ, ਤੁਸੀਂ ਲੋਕਲ ਜਿਹੜੇ MLA ਉਹਨਾਂ ਨੂੰ ਚੰਗਾ ਨਹੀਂ ਮੰਨਦੇ, ਉਹਨਾਂ ਨੇ ਕੋਈ ਕੰਮ ਨਹੀਂ ਕਰਵਾਈ ਜਾਂ ਪੂਰੀ ਸਮੁੱਚੀ ਪਾਰਟੀ?
ਨਹੀਂ ਬਾਈ, ਹੁਣ ਜਿੱਦੇ ਹੋਰ MLA ਆ ਉਹ ਕਰਾਈ ਜਾਂਦੇ, ਇਹ ਕਾਹਤੋਂ ਨਹੀਂ ਕਰਾਉਂਦੀ?
ਹੂੰ ਕਿਹੜੇ ਕਿਹੜੇ ਕੰਮ ਆ ਤੁਹਾਡੇ ਪਿੰਡ ਦੇ ਜਿਹੜੇ ਤੁਹਾਨੂੰ ਲੱਗਦਾ ਵੀ ਨਹੀਂ ਹੋਏ?
ਮਤਲਬ ਸਾਡੇ ਤਾਂ ਇੱਕ ਮਸਲਾ ਤਾਂ ਸਕੂਲ ਦਾ, ਹੁਣ ਸਾਡੀਆਂ ਗਰੀਬਾਂ ਦੀਆਂ ਕੁੜੀਆਂ ਤੁਰੀਆਂ ਜਾਂਦੀਆਂ, ਰਾਹ 'ਚ ਮੁੰਡੇ ਛੇੜਦੇ ਆ, ਲੜਾਈ ਨੂੰ ਥਾਂ ਵਾ, ਤੇ ਇਹ ਇਹਨਾਂ ਨੂੰ ਕਰਨਾ ਚਾਹੀਦਾ।
ਹੂੰ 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 ਹੂੰ
ਹੋਰ ਮੈਂ ਤਾਂ NRI ਹੋਣ ਦੇ ਨਾਤੇ ਇਹੀ ਕਹਿਣ ਦਾ ਮਤਲਬ ਸੀਗਾ।
ਜੀ।
ਹਾਂ,
ਇੱਧਰ ਤੁਸੀਂ ਨਹੀਂ ਗਏ ਜੀ ਸੁਣਨ ਵਿਚਾਰ?
ਮੇਰਾ ਉਹ ਇਰਾਦਾ ਨਹੀਂ,
ਹਾਂ, ਜਿਵੇਂ ਬਾਈ ਜੀ ਨੇ ਦੱਸਿਆ ਵੀ ਸ਼ਾਇਦ ਉਹ ਬਾਹਰ ਰਹਿੰਦੇ ਨੇ, ਉਹ ਕਹਿੰਦੇ ਵੀ ਸਾਨੂੰ ਮਤਲਬ ਸਾਡੇ ਪਿੰਡ ਕੋਈ ਕੰਮ ਨਹੀਂ ਹੋਇਆ, ਸਾਨੂੰ ਬੀਬੀ ਜੀ ਉਵੇਂ ਬਤੌਰ MLA ਚੰਗੇ ਨਹੀਂ ਲੱਗਦੇ ਹੈਗੇ, ਉਹ ਭਾਵੇਂ ਭਗਵੰਤ ਮਾਨ ਸਾਨੂੰ ਚੰਗੇ ਲੱਗਦੇ ਆ। ਤੁਸੀਂ ਵਿਚਾਰ ਸੁਣਨ ਕਾਹਤੋਂ ਨਹੀਂ ਗਏ?
ਮੇਰਾ ਤਾਂ ਵੀਰੇ ਉਹ ਇਰਾਦਾ ਨਹੀਂ।
ਹਾਂ।
ਮੈਂ ਕਿਹਾ ਠੀਕ ਹੈ ਵੀ ਹੁਣ ਤੁਸੀਂ ਕੰਮ ਤੁਸੀਂ ਵੀ ਦੇਖ ਲਓ ਕਿੰਨੇ ਕੁ ਸਾਡੇ ਪਿੰਡ ਹੋਏ ਹੋਏ ਆ, ਨਾ ਕੋਈ ਇੱਥੇ ਹਸਪਤਾਲ ਆ, ਨਾ ਕੋਈ ਸੜਕ, ਤੁਸੀਂ ਚਾਰ ਜਾਂਦੇ ਦੇਖ ਲਓ, ਚਾਰ ਪਾਸੇ ਗੱਡੀਆਂ ਵਾ
ਹੂੰ
ਗਲੀ ਇੱਥੋਂ ਦਾ ਇੱਕ ਅੱਧਾ ਬਲਾਕ ਨਹੀਂ ਜਾ ਕੇ
ਇੱਥੇ ਵੜ ਜਾਓ ਤੁਸੀਂ।
ਜੀ।
ਪਰ ਉਹ ਪਾਣੀ ਸਾਡੇ ਘਰਾਂ ਇੱਕ ਐਡਾ ਐਡਾ ਪਾਣੀ ਵੜ ਗਿਆ ਸਾਡੇ ਘਰਾਂ 'ਚ ਐਡਾ ਐਡਾ। ਉਹ ਜਾ ਕੇ ਗਲੀ ਤੁਸੀਂ ਆਪੇ ਦੇਖ ਲਓ ਇੱਧਰ।
ਤੁਸੀਂ ਵੋਟਾਂ ਪਾ ਕੇ ਜਿਤਾਏ ਆ, ਨੁਮਾਇੰਦੇ ਆ ਤੁਹਾਡੇ ਉਹ MLA ਨੇ, ਤੇ ਹੁਣ ਜਦੋਂ ਤੁਸੀਂ ਵੋਟਾਂ ਪਾ ਕੇ ਜਿਤਾਏ ਆ ਤਾਂ ਤੁਸੀਂ ਆਪਣੀ ਗੱਲ ਵੀ ਰੱਖੋ ਅੱਗੇ।
ਉਹ ਵੀਰੇ ਗੱਲ ਰੱਖਣ ਨੂੰ ਕੌਣ ਪੁੱਛਦਾ ਇੱਥੇ, ਅੰਨੀ ਪੀਂਦੀ ਕੁੱਤਾ ਚੜਦਾ ਇੱਥੇ ਕੌਣ ਪੁੱਛਦਾ, ਬਸ ਇੰਨੇ ਕੁ ਕੰਮ ਆ।
ਹੂੰ ਹੂੰ ਅੱਜ ਹੀ ਤਾਂ ਟਾਈਮ ਆ ਤੁਹਾਡੇ ਆਏ ਆ ਪਿੰਡ ਦੇ ਵਿੱਚ ਆਏ ਤੁਹਾਡੇ।
ਉਹ ਵੀਰੇ ਨਹੀਂ ਕਿਸੇ ਨੂੰ ਕਰਨਾ ਤੇ ਥੋੜੇ ਆ ਵੋਟ ਆਏ ਅੱਗੇ ਨੂੰ 3 ਸਾਲ ਹੋ ਗਏ, ਆਪਾਂ ਕਿਆ ਸਾਲ ਹੋ ਗਏ ਬਣ ਤਿੰਨ ਵਾਰ ਬਣੀਆਂ, ਤੇ ਸਾਡੇ ਪਿੰਡ ਤੁਸੀਂ ਦੇਖ ਲਓ ਕੀ ਹੋਇਆ ਹਾਲ ਉਹਦਾ।
ਹੂੰ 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 ਸੋ ਤੁਸੀਂ ਵੀ ਵੀਰੇ ਆਪਣੀ ਦੁਕਾਨ ਤੇ ਕੰਮ ਧੰਦਾ ਕਰੀ ਜਾਂਦੇ ਹੋ, ਤੁਸੀਂ ਨਹੀਂ ਵਿਚਾਰ ਸੁਣਨ ਗਏ?
ਨਹੀਂ, ਆਪਾਂ
ਹੂੰ ਨੁਮਾਇੰਦੇ ਆਏ ਹੋਏ ਆ ਤੁਹਾਡੇ, ਤੁਸੀਂ ਵੋਟਾਂ ਪਾ ਕੇ ਜਿਤਾਏ ਆ।
ਮੈਂ ਤਾਂ ਵੋਟ ਪਾਉਂਦਾ ਹੀ ਨਹੀਂ ਯਾਰ।
ਕਿਸੇ ਨੂੰ ਨਹੀਂ ਪਾਉਂਦੇ ਜਾਂ ਇਹਨਾਂ ਨੂੰ?
ਨਹੀਂ ਪਾਉਣੀ ਆ, ਤਾਂ ਮਜ਼ਾਕ ਕਰਦਾ ਸੀ।
ਆਮ ਆਦਮੀ ਪਾਰਟੀ ਨੂੰ ਪਾਈ ਸੀ?
ਹੁਣ ਹੋ ਗਿਆ, ਭੁੱਲ ਗਿਆ, ਪਤਾ ਨਹੀਂ ਕਿਹਨੂੰ।
ਕਿਵੇਂ ਅੱਛਾ, ਕੰਮ ਧੰਦੇ ਤੁਹਾਡੇ ਪਿੰਡ ਦੇ ਜਿਵੇਂ ਬਾਈ ਜੀ ਨੇ ਦੱਸਿਆ, ਕਿਹੜੇ ਕਿਹੜੇ ਆ ਜਿਹੜੇ ਕੰਮ ਨਹੀਂ ਹੋਏ?
ਮੇਨ ਮੁੱਦਾ ਤਾਂ ਸਕੂਲ ਦਾ ਹੀ ਹੈ, ਜਿਵੇਂ ਉਹਨਾਂ ਨੇ ਕਿਹਾ NRI ਬਾਈ ਨੇ, ਤੇ ਵੀ ਜਿਵੇਂ ਹੁਣ ਇਹ ਕਹਿੰਦੇ ਬੱਚਿਆਂ ਦੀ ਗਿਣਤੀ ਘੱਟ ਆ ਇੱਥੇ, ਤੇ ਜਿਹੜੇ ਉੱਥੇ 3 ਕਲਾਸਾਂ ਮਤਲਬ ਕਿ ਪੰਜਵੀਂ ਤੱਕ ਆ ਇੱਥੇ, ਤੇ ਜਿਹੜੀਆਂ ਗਾਂਹ 5 ਕਲਾਸਾਂ ਮਤਲਬ 10ਵੀਂ ਤੱਕ ਹੋ ਜੇ, ਤੇ ਉਹ ਜਿਹੜੇ ਉੱਥੇ ਬੱਚੇ ਪੜ੍ਹਦੇ ਉਹਨਾਂ ਦੀ ਗਿਣਤੀ ਦੇ ਵਿੱਚ ਗਿਣਦੇ ਨਹੀਂ ਆ, ਜਿਹੜੇ ਇੱਥੋਂ ਦੇ ਮੌਜੂਦ ਆ ਉਹੀ ਗਿਣ ਲੈਂਦੇ ਆ। ਵੀ ਗਾਂਹ ਜਿਹੜੇ 5 ਕਲਾਸ ਦੇ ਪੜ੍ਹਨੇ ਆਉਂਦੇ ਉਹਨਾਂ ਦੀ ਗਿਣਤੀ ਮਾਰ ਕੇ ਤਾਂ ਦੇਖੋ, ਫਿਰ ਗਿਣਤੀ ਆਪੇ 10ਵੀਂ ਤੱਕ ਬਣਨਾ ਚਾਹੀਦਾ ਇੱਥੇ ਸਕੂਲ।
ਬੱਚਿਆਂ ਨੂੰ ਸਕੂਲ ਜਾਣ ਵਾਸਤੇ ਕੋਈ ਸਾਧਨ, ਜਿਵੇਂ ਸਰਕਾਰ ਨੇ ਬੈਨਾਂ ਵੀ ਲਾਈਆਂ ਹੋਈਆਂ ਨੇ ਕਿ ਸਕੂਲਾਂ ਦੇ ਵਿੱਚ?
ਨਹੀਂ, ਸਾਡੇ ਤਾਂ ਤੁਰ ਕੇ ਜਾਂਦੀਆਂ ਬੱਚੀਆਂ ਇੱਥੇ, ਮੁੰਡੇ ਵੀ। ਜਿਹੜਾ ਹੁਣ ਮੰਨ ਕੇ ਜਿਹੜਾ ਮਤਲਬ ਮੁੰਡਿਆਂ ਦਾ ਸਕੂਲ ਆ ਉਹ ਤਾਂ ਕਿਲੋਮੀਟਰ ਤੇ ਹੀ ਆ, ਤੇ ਜਿਹੜਾ ਕੁੜੀਆਂ ਸਕੂਲ ਆ ਉਹ ਉਦੋਂ ਦੂਰ ਆ, ਉਹ ਮੈਨੂੰ ਲੱਗਦਾ 2.5 ਕਿਲੋਮੀਟਰ ਜਾਂ 3 ਕਿਲੋਮੀਟਰ ਪੈਂਦਾ ਹੋਣਾ।
ਇਸ ਤਰ੍ਹਾਂ ਤਾਂ ਬੱਚਿਆਂ ਦੀ ਕੋਈ ਸੇਫਟੀ ਵੀ ਨਹੀਂ ਹੈ।
ਹਾਂ, ਕੋਈ ਸੇਫਟੀ ਨਹੀਂ ਹੈ। ਮੈਂ ਗਰਮੀ 'ਚ ਕਿੰਨਾ ਔਖਾ ਹੁੰਦਾ, ਧੁੱਪੇ ਤੁਰ ਕੇ ਜਾਣਾ, ਉੱਧਰੋਂ ਆਉਣਾ ਕਿੰਨਾ ਔਖਾ ਵਾ। ਬੱਚਾ ਹੁਣ ਮਤਲਬ 2.5 ਦਿਨ ਪੈਦਲ ਚੱਲ ਕੇ ਆਇਆ ਜਾਂ ਸਾਈਕਲ ਤੇ ਆਇਆ ਗਰਮੀ ਦੇ ਵਿੱਚ, ਉਹ ਪੜੂਗੀ ਆਗੇ?
ਅੱਛਾ, ਹੋਰ ਕੋਈ ਸਹੂਲਤ ਪਿੰਡ ਨੂੰ 4 ਸਾਲ ਹੋ ਗਏ ਸਰਕਾਰ ਬਣੀ ਨੂੰ, ਹੋਰ ਕੁਝ ਬਣਿਆ ਹੋਵੇ?
ਕੁਛ ਨਹੀਂ ਬਣਿਆ, ਨਾ ਕੋਈ ਇੱਥੇ ਡਿਸਪੈਂਸਰੀ ਆ, ਨਾ ਕੋਈ ਕੁਛ ਆ, ਬਸ।
ਤੇ ਫਿਰ ਦਵਾਈ ਬੂਟੀ ਲੈਣ ਕਿੱਥੇ ਜਾਂਦੇ ਹੋ?
ਦਵਾਈ ਬੂਟੀ ਵੱਡੇ ਕਹੂੰਗੀ, ਵੱਡੇ ਕਹੂੰਗੀ ਆਮ ਆਦਮੀ ਕਲੀਨਿਕ ਬਣਿਆ, ਉੱਥੇ ਜਾਂਦੇ ਆ।
ਤੁਹਾਡੇ ਪਿੰਡ ਨਹੀਂ ਬਣੀ?
ਨਹੀਂ, ਸਾਡੇ ਪਿੰਡ ਨਹੀਂ।
ਕਦੇ ਕਿਹਾ, ਮੰਗ ਪੱਤਰ ਦਿੱਤਾ?
ਪਤਾ ਨਹੀਂ ਹੁਣ, ਮੈਂ ਤਾਂ ਦੁਕਾਨ ਤੋਂ ਨਹੀਂ ਵਿਹਲ ਮਿਲਦੀ, ਆਪਾਂ ਕਿਤੇ ਗਏ ਨਹੀਂ, ਇੱਥੇ ਦੁਕਾਨ ਜੋਗੇ ਹੀ ਆ।
ਤਾਂ ਛੋਟੇ ਕੌਂਕੇ ਦੀ ਇਹ ਤਸਵੀਰ ਆ, ਛੋਟੇ ਕੌਂਕੇ ਦੇ ਵੋਟਰ ਜਾਂ ਲੋਕਲ ਲੋਕ ਨੇ ਉਹ ਇਹ ਗੱਲ ਆਪਣਾ ਪੱਖ ਰੱਖ ਰਹੇ ਨੇ, ਠੀਕ ਹੈ ਨਾ। ਆਪਾਂ ਇੱਧਰ ਨਾਲ ਹੀ ਬੀਬਾ ਜੀ ਵਿਧਾਇਕ ਸਰਬਜੀਤ ਕੌਰ ਮਾਣੂਕੇ, ਉਹਨਾਂ ਦੀ ਵਾਰਤਾਲਾਪ ਚੱਲ ਰਹੀ ਆ, ਉਸ ਤੋਂ ਬਾਅਦ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਓ ਆਪਾਂ ਪਹਿਲਾਂ ਉੱਧਰ ਚੱਲਦੇ ਹਾਂ। ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦਾ ਚੋਣ ਅਖਾੜਾ ਪੂਰੀ ਤਰ੍ਹਾਂ ਆਪਣੀ ਹੁਣ ਪੀਕ ਤੇ ਆ, ਜਿੱਥੇ ਉਮੀਦਵਾਰਾਂ ਦਾ ਜ਼ੋਰ ਲੱਗਿਆ ਹੋਇਆ, ਸੀਨੀਅਰ ਲੀਡਰਸ਼ਿਪ ਵੀ ਘਰ ਘਰ ਜਾ ਕੇ, ਪਿੰਡਾਂ 'ਚ ਜਾ ਕੇ ਮੀਟਿੰਗਾਂ, ਬੈਠਕਾਂ ਆਪਣੀ ਜਿੱਤ ਨੂੰ ਜਿਹੜਾ ਹੈਗਾ ਹੋਰ ਮਜ਼ਬੂਤ ਕਰ ਰਹੇ ਨੇ। ਬੀਬੀ ਸਰਬਜੀਤ ਕੌਰ ਮਾਣੂਕੇ ਜੀ ਜਗਰਾਉਂ ਤੋਂ ਵਿਧਾਇਕ ਨੇ, ਅੱਜ ਛੋਟੇ ਮਾਣੂਕੇ ਦੇ ਵਿੱਚ ਆਏ ਨੇ। ਬੀਬਾ ਜੀ, ਕਿਵੇਂ ਹੁੰਗਾਰਾ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਸੰਗਤ ਦਾ, ਵੋਟਰਾਂ ਦਾ?
ਅੱਜ ਅਸੀਂ ਕੌਂਕੇ ਖੁੱਸੇ ਚ ਆਏ ਹਾਂ, ਇਹਨਾਂ ਨੂੰ ਛੋਟੇ ਕੌਂਕੇ ਵੀ ਕਿਹਾ ਜਾਂਦਾ, ਬਟ ਇਸ ਪਿੰਡ ਦੇ ਵਿੱਚ ਸਾਡੇ ਪੁਰਾਣੇ ਵਰਕਰਸ ਬਹੁਤ ਮਜ਼ਬੂਤ ਹੈ ਤੇ ਜਿਨ੍ਹਾਂ ਨੇ ਇਹ ਮੇਰਾ ਵੀਰ ਖੜਾ ਇੱਕ ਖਾਲਸਾ ਜੀ, ਇਹ 2012 ਤੋਂ ਹੀ ਯੁੱਧ ਨਸ਼ਿਆਂ ਵਿਰੁੱਧ ਲੜ ਰਿਹਾ ਤੇ ਸਾਡੇ ਇੱਥੇ ਇਹੋ ਜਿਹੇ ਕ੍ਰਾਂਤੀਕਾਰੀ ਵਰਕਰ ਹੈ। ਸਾਡੇ ਸਰਪੰਚ ਸਾਹਿਬ ਖੜੇ ਆ, ਪੂਰੀ ਪੰਚਾਇਤ ਖੜੀ ਆ, ਇੱਥੇ ਜ਼ਿਲ੍ਹਾ ਪ੍ਰੀਸ਼ਦ ਦੀ ਮੈਂਬਰ ਆ ਜਿਹੜੇ ਸਾਡੇ ਬੀਬੀ ਸ਼ਹਿਰੀਨ ਕੌਰ ਖੜੇ ਆ। ਇਹਨਾਂ ਸਾਰਿਆਂ ਦਾ ਬਹੁਤ, ਇਹਨਾਂ ਸਾਰਿਆਂ ਲਈ ਬੜਾ ਭਰਵਾਂ ਹੁੰਗਾਰਾ। ਮੈਨੂੰ ਪੂਰੀ ਉਮੀਦ ਹੈ ਕਿ ਮੈਂ ਤਿੰਨੇ ਜ਼ਿਲ੍ਹਾ ਪ੍ਰੀਸ਼ਦੀਆਂ ਜਿੱਤ ਕੇ ਸਰਕਾਰ ਦੀ ਝੋਲੀ ਪਾਵਾਂਗੀ।
ਮੁੱਦਿਆਂ ਦੀ ਗੱਲ ਕਰੀਏ, ਮਸਲਿਆਂ ਦੀ ਗੱਲ ਕਰੀਏ, ਕਿਹੜੇ ਕਿਹੜੇ, ਕਿਉਂਕਿ ਗਰਾਊਂਡ ਲੈਵਲ ਦੇ ਮਸਲੇ ਹੁੰਦੇ ਨੇ, ਪਿੰਡਾਂ ਦੇ ਵਿੱਚ ਸਮੱਸਿਆਵਾਂ ਬਹੁਤ ਹੁੰਦੀਆਂ ਨੇ, ਕੰਮ ਕਰਦਿਆਂ ਕੁਛ ਰਹਿ ਵੀ ਜਾਂਦੀਆਂ ਹੁੰਦੀਆਂ ਨੇ, ਕਿਹੜੇ ਕਿਹੜੇ ਨੋਟ ਕੀਤੇ ਉਮੀਦਵਾਰਾਂ ਨੇ ਤੁਸੀਂ ਵੀ ਜਿਹੜੇ ਜਿੱਤਣ ਤੋਂ ਬਾਅਦ ਆਪਾਂ ਕਰਨੇ ਆ?
ਦੇਖੋ, 34 ਖੇਡ ਗਰਾਊਂਡ 12 ਕਰੋੜ ਦਾ ਪ੍ਰੋਜੈਕਟ ਆ, ਉਹ ਕੰਪਲੀਟ ਕਰ ਦਾਂਗੇ ਤੇ 90 ਕਰੋੜ ਤੋਂ ਉੱਪਰ ਦੀਆਂ ਮਾਰਕੀਟ ਕਮੇਟੀ ਦੀਆਂ ਸੜਕਾਂ ਉਹ ਕੰਪਲੀਟ ਕਰ ਦਾਂਗੇ।
ਜੀ। ਜੀ।
ਆਉਣ ਵਾਲੇ ਸਮੇਂ ਦੇ ਵਿੱਚ ਕੁਝ ਸੜਕਾਂ 25 ਦਾ ਅਸੀਂ ਉਦਘਾਟਨ ਕਰ ਚੁੱਕੇ ਸੀ ਪਹਿਲਾਂ, ਉਹ ਸੜਕਾਂ ਬਾਰਿਸ਼ ਥੋੜ੍ਹਾ ਮੌਸਮ ਠੰਡਾ ਹੋਣ ਕਰਕੇ 15 ਫਰਵਰੀ ਤੋਂ ਸਟਾਰਟ ਹੋ ਜਾਣਗੀਆਂ।
ਜੀ।
ਲੋਕਾਂ ਨੂੰ ਸਾਫ਼ ਸੁਥਰਾ ਪਾਣੀ, ਜਿਹੜਾ ਸਾਡਾ ਜਗਰਾਉਂ ਦੇ ਵਿੱਚ ਹੈਵੀ ਮੈਟਲ ਦਾ ਪ੍ਰੋਜੈਕਟ ਚੱਲ ਰਿਹਾ, 33 ਕਰੋੜ ਦਾ ਗਵਰਨਮੈਂਟ ਦਾ ਆਇਆ, ਉਹ ਖਤਮ ਕਰ ਦਾਂਗੇ।
ਜੀ।
ਸਭ ਤੋਂ ਵੱਡੀ ਗੱਲ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਮੈਂ 7-8 ਪੁਲ ਬਣਾਏ ਆ।
ਜੀ।
7-8 ਪਿੰਡਾਂ ਤੋਂ ਜਾ ਕੇ ਪੁੱਛ ਲਓ, ਪੁੱਛ ਸਕਦੇ ਹੋ ਤੁਸੀਂ, ਇਹ ਪੁਲ ਅੰਗਰੇਜ਼ਾਂ ਨੇ ਬਣਾਏ ਸੀ।
ਜੀ।
ਪੁਲ ਢਹਿ ਕੇ ਖਤਮ ਹੋ ਕੇ ਉੱਥੇ ਕਿੰਨੇ ਐਕਸੀਡੈਂਟਸ ਹੋ ਚੁੱਕੇ ਸੀ ਤੇ ਉਹ ਵੀ ਖਤਮ ਹੋ ਜਾਏਗਾ।
ਜੀ।
ਤੇ ਸਭ ਤੋਂ ਵੱਡੀ ਜਿਹੜੀ ਕ੍ਰਾਂਤੀ ਆਈ ਹੈ ਮੇਰੀ ਜਗਰਾਉਂ 'ਚ, ਉਹ ਬਿਜਲੀ ਕ੍ਰਾਂਤੀ ਵੀ ਆਈ ਹੈ।
ਜੀ।
ਅਸੀਂ 1975 ਦੇ ਵਿੱਚ ਇੱਥੇ ਇੱਕ ਗ੍ਰਿਡ ਬਣਿਆ ਸੀ। ਹੁਣ ਮੇਰੀ ਸਰਕਾਰ ਨੇ, ਮਾਨ ਸਾਹਿਬ ਨੇ ਮੇਰੀ ਬੇਨਤੀ ਨੂੰ ਕਬੂਲ ਕਰਦੇ ਹੋਏ ਘੱਟੋ ਘੱਟ ਸਾਨੂੰ 4 ਗ੍ਰਿਡ ਦਿੱਤੇ, 6 ਫੀਡਰ ਦਿੱਤੇ। ਇੱਥੇ ਅਸੀਂ 70-80 ਕਰੋੜ ਤੋਂ ਉੱਪਰ ਦਾ ਰੁਪਈਆ ਖਰਚ ਚੁੱਕੇ।
ਜੀ। ਜਦੋਂ ਤੁਹਾਡੇ ਅੰਦਰ ਮੀਟਿੰਗ ਚੱਲ ਰਹੀ ਸੀ, ਮੈਂ ਕੁਝ ਇੱਥੇ ਮੋਹਤਬਰਾਂ ਨਾਲ ਗੱਲ ਕਰ ਰਿਹਾ ਸੀ, ਉਹ ਕੁਝ ਤੁਹਾਡੇ ਪ੍ਰਤੀ ਨਾਰਾਜ਼ਗੀ ਜਤਾ ਰਹੇ ਸੀ ਪਿੰਡ ਦੇ ਕੰਮਾਂ ਨੂੰ ਲੈ ਕੇ, ਕਹਿ ਰਹੇ ਸੀ ਕਿ ਪਿੰਡ 'ਚ ਕੁਝ ਹੋਇਆ ਨਹੀਂ। ਇੱਕ ਸਕੂਲ ਦੀ ਗੱਲ ਕਰਦੇ ਸੀ ਕਿ ਸਕੂਲ ਦੇ ਬੱਚਿਆਂ ਨੂੰ ਤੁਰ ਕੇ ਵੱਡੇ ਕੌਂਕੇ ਜਾਣਾ ਪੈਂਦਾ ਗਾ, ਹਾੜ ਸਿਆਲ ਇਹ ਸਮੱਸਿਆ ਬੜੀ ਹੈ। ਇੱਕ ਕਹਿੰਦੇ ਸੀ ਕਿ ਸਾਡੇ ਪਿੰਡ ਕੋਈ ਡਿਸਪੈਂਸਰੀ ਜਾਂ ਕੋਈ ਕੇਂਦਰ ਨਹੀਂ ਹੈ, ਸਿਹਤ ਕੇਂਦਰ, ਉਹਦੇ ਬਾਰੇ ਜ਼ਿਕਰ ਕਰਦੇ ਸੀ।
ਮੈਂ ਕੌਂਕੇ ਕਲਾਂ ਨੂੰ ਮੁਹੱਲਾ ਕਲੀਨਿਕ ਦਿੱਤਾ।
ਜੀ।
ਵੱਡਾ ਪਿੰਡ ਆ, 3 ਪਿੰਡਾਂ ਨੂੰ ਕੌਂਕੇ ਕਿਹਾ ਜਾਂਦਾ।
ਜੀ।
ਤੇ ਜੇ ਸਕੂਲਾਂ ਦੇ ਵਿੱਚ ਤਾਂ ਹੁਣ ਇਹ ਸਮੱਸਿਆ ਦੂਰ ਹੋ ਜਾਊਗੀ। ਦੇਖੋ, ਮੇਰਾ ਜਗਰਾਉਂ ਮੇਰਾ ਪਰਿਵਾਰ ਹੈ।
ਜੀ।
ਇੱਕ ਘਰ ਦੇ ਵਿੱਚ ਮਾੜਾ ਮੋਟਾ ਹੇਠ ਉੱਤਾ ਗੁੱਸਾ ਹੋਣਾ ਜਾਇਜ਼ ਆ, ਕਿਉਂਕਿ ਅਸੀਂ ਫਿਰ ਵੀ ਇਕੱਠੇ ਹਾਂ। ਉਸ ਤੋਂ ਬਾਅਦ ਅਸੀਂ ਸਰਕਾਰੀ ਸਕੂਲਾਂ ਨੂੰ ਦੂਰ ਇੱਕ ਵਧੀਆ ਸਕੂਲ 5 ਕਿਲੋਮੀਟਰ ਦੇ ਦਾਇਰੇ ਤੇ ਬਣਾਵਾਂਗੇ, ਜਿੱਥੇ ਸਰਕਾਰੀ ਬੱਸਾਂ ਮਿਲੀਆਂ ਹੋਈਆਂ, ਸਕੂਲਾਂ ਦੇ ਵਿੱਚ ਬੱਸ ਸਰਵਿਸ ਹੈ, ਬੱਚਿਆਂ ਨੂੰ ਤੁਰ ਕੇ ਨਹੀਂ ਜਾਣਾ ਪਏਗਾ, ਪਰ ਵਧੀਆ ਸਿਹਤ ਸਹੂਲਤਾਂ ਤੇ ਸਿੱਖਿਆ ਦੀਆਂ ਸਹੂਲਤਾਂ ਜ਼ਰੂਰ ਦੇਣਾ ਸਾਡਾ ਵਾਅਦਾ ਵਾ।
ਜੀ। ਜੀ, ਮੈਨੂੰ ਉਮੀਦ ਹੈ ਜੀ ਤੁਸੀਂ ਇੱਥੋਂ ਲੰਘਦੇ ਹੋਏ ਸਾਹਮਣੇ ਮੋਤਬਰਾਂ ਨੂੰ ਜਾਂਦੇ ਹੋਏ ਸੈਟੀਸਫਾਈ ਕਰਵਾ ਕੇ ਜਾਓਗੇ।
ਕਿਉਂ ਗਰੀਬਾਂ ਦੀਆਂ ਕੁੜੀਆਂ ਜਾਂਦੀਆਂ, ਮੰਡੀਰ ਰਾਹਾਂ 'ਚ ਛੇੜਦੀ ਆ, ਫਿਰ ਲੜਾਈਆਂ ਹੁੰਦੀਆਂ।
12ਵੀਂ ਦਾ ਨਹੀਂ, ਤੁਹਾਡੀ ਇਹ ਗੱਲ ਮਨਜ਼ੂਰ ਆ, ਬੱਸ ਅਸੀਂ ਦੇਵਾਂਗੇ।
ਤੁਸੀਂ ਸਕੂਲ ਨਹੀਂ ਕਰਦੇ, ਬੱਸ ਦੇਵੋ।
ਬੱਸ ਤਾਂ ਦੇ ਦਾਂਗੇ, ਬੱਸ ਤਾਂ ਹੈਗੀ ਹੈ ਕੌਂਕੇ ਵਾਲੀ।
ਹਾਂ ਹਾਂ, ਉਹ ਲਾਓ ਇੱਥੇ ਬੱਸ, ਉਹ ਕੁੜੀਆਂ ਨੂੰ ਚੱਕ ਕੇ ਲਿਜਾਵੇ ਤੇ ਉੱਥੇ ਸਕੂਲ ਛੱਡ ਕੇ ਆਥਣ 'ਚ।
ਨਹੀਂ, ਇਹ ਤਾਂ ਹੋ ਗਿਆ, ਬੱਸ ਹੈਗੀ ਆ
ਹਾਂ
ਬੱਸ ਤਾਂ ਲਿਜਾ ਰਹੀ ਆ ਲੜਕਿਆਂ ਨੂੰ,
ਕੌਂਕੇ ਕਲਾਂ 'ਚ, ਬੱਸ
ਹਾਂ, ਨਹੀਂ ਫਿਰ
ਲਿਜਾ ਰਹੀ
ਤਾਂ ਆ ਗਈ, ਬੱਸ ਆ ਰਹੀ ਹੈ।
ਨਹੀਂ, ਉਹ ਨਹੀਂ, ਉਹ
ਆ ਰਹੀ ਹੈ।
ਆਹ ਦੇਖੋ ਵੀਰੇ, ਆਹ ਦੇਖੋ।
ਪ੍ਰਾਇਮਰੀ ਸਕੂਲ ਦੀ ਨਹੀਂ ਹਜੇ ਹੈ, ਹਜੇ ਆਈ ਨਹੀਂ।
ਨਹੀਂ ਨਹੀਂ, ਲਿਜਾ ਰਹੀ ਆ ਆਪਣੇ, ਪਹਿਲਾਂ ਆਟੋ
ਨਹੀਂ ਵੀਰੇ, ਆਹ
ਅੱਛਾ, ਹਾਂ,
ਸੀਗਾ, ਹੁਣ ਬੱਸ ਲੱਗ ਗਈ
ਦੇਖੋ ਬੱਸ ਲੱਗੀ ਹੋਈ ਆ।
ਨਹੀਂ ਫਿਰ ਉਹ ਹੁਣ ਕਿੰਨਾ ਚਿਰ ਹੋ ਗਿਆ ਜਦ ਤੁਸੀਂ ਤਾਂ ਨਵੇਂ ਆਏ ਹੋ ਨਾ, ਪਹਿਲਿਆਂ ਨੂੰ ਤੇ ਹੁਣ ਤੁਸੀਂ ਵੀ 10 ਸਾਲ ਲਾ ਕੇ ਤੁਹਾਨੂੰ ਵੀ ਤੁਹਾਡਾ ਏਦਾਂ।
ਨਾ ਨਾ ਵੀਰੇ, ਮੇਰੀ ਗੱਲ ਸੁਣ, ਬੱਸ ਲੱਗਦੀ ਆ, ਬੱਸ ਆ ਰਹੀ ਆ।
ਹਾਂ ਬਸ ਠੀਕ ਆ, ਫਿਰ ਬੜਾ ਧੰਨਵਾਦ।
ਫਿਰ ਤੈਨੂੰ ਪਿੰਡ 'ਚ ਇਹ ਤਾਂ ਪਤਾ ਹੋਣਾ ਚਾਹੀਦਾ ਵੀ ਸਾਡੇ ਪਿੰਡ 'ਚੋਂ ਬੱਸ ਨਿਕਲਦੀ ਆ, ਭਰਾ ਮੇਰਾ ਤੂੰ ਕੋਈ ਨਹੀਂ।
ਨਹੀਂ ਹੁਣ ਤਾਂ ਸੋਚਿਆ, ਹੁਣ ਤਾਂ ਪਤਾ ਲੱਗ ਗਿਆ, ਪਰ ਹੋਰ ਹਜੇ ਸਾਡੇ ਕੰਮ ਤਾਂ ਹੋਇਆ ਹੀ ਨਹੀਂ ਜਦੋਂ
ਚੱਲ ਕੋਈ ਨਹੀਂ। ਲੈ ਦੱਸ ਕਿਹੜਾ ਨਹੀਂ ਹੋਇਆ, ਬੋਲ। ਤਾਰਾ ਪੁੱਟੀ ਸੜਕ ਤੇਰੇ ਪੈਰ 'ਚ ਹੀ ਪੈਂਦੀ ਆ।
ਐਸ ਹੁਣ ਆ। ਨਹੀਂ ਨਹੀਂ, ਆ ਸਰਪੰਚ ਦੇ ਹੁੰਦਿਆਂ ਸਾਰਾ 1 ਕਿਲੋਮੀਟਰ ਵੀ ਨਹੀਂ ਹਜੇ ਰੋਡ ਬਣਿਆ।
ਇੱਕ ਮਿੰਟ, ਮੇਰੀ ਗੱਲ ਸੁਣੋ।
ਉਹ ਜਾ ਕੇ ਆਪਦੀ ਗੱਡੀ ਲੰਘਾ ਉੱਥੋਂ ਦੀ।
ਨਹੀਂ ਨਹੀਂ, ਉਹ ਹੁਣ ਬਣ ਤਾਂ ਰਹੀ ਆ ਤੁਹਾਡੇ ਵਾਲੀ ਗਲੀ, ਪਟਾਈ ਤਾਂ ਹੈਗੀ ਸਾਰੀ, ਪਰਲੀ ਵੀ ਬਣ ਗਈ ਆ ਸਾਰੀ।
ਨਹੀਂ ਪਟਾਈ ਆ, ਕਿੰਨੇ ਚਿਰ ਬਾਅਦ ਪਟਾਈ ਆ? ਹਾਂ,
ਉਹ ਮੇਰੀ ਗੱਲ, ਸਰਪੰਚ ਬਣੇ ਨੂੰ ਤਾਂ ਹਜੇ ਇੱਕ ਸਾਲ ਨਹੀਂ ਹੋਇਆ, ਗਲੀ ਪੱਟ ਗਈ ਹੈ, ਗਲੀ ਤਾਂ
ਹਜੇ ਸਾਲ ਤਾਂ ਹੋਇਆ ਹੁਣ।
ਇਹ ਅੱਛਾ ਫਿਰ
ਸਿਸਟਮ ਤੇ
ਹੁਣ ਅਗਲੇ ਤੁਸੀਂ 10 ਲੱਖ
ਤੇ ਪਿੱਛੇ
ਬਣ ਰਹੀ ਆ।
ਰੁਪਈਆ ਦੇਤਾ।
ਇਹਦੇ ਕਿੰਨਾ ਪਿੱਛੇ ਕੀ ਟਾਈਮ ਰਹਿ ਗਿਆ ਇਹਦਾ?
ਨਹੀਂ ਨਹੀਂ, ਪੰਚਾਇਤ ਤੁਸੀਂ 10 ਲੱਖ ਰੁਪਈਆ ਦੇਤਾ, ਸਾਨੂੰ
ਲੈ, ਇਹਦਾ 4 ਸਾਲ ਪਏ ਆ।
ਨਹੀਂ, ਇਹਦੇ ਤਾਂ ਪਏ ਆ, ਗਾਂਹ ਦੂਜੇ ਆ ਕੇ ਉਹਨਾਂ ਨੇ ਕੱਟ ਦੇਣਾ।
ਕੁਛ ਦਿੱਤਾ?
ਲੈ, ਐਵੇਂ ਕੱਟ ਦੇਣੀ ਆ, ਐਵੇਂ ਨਾ ਕਰਿਓ।
ਨਹੀਂ, ਤੁਸੀਂ ਆਪਦੀ ਗੱਡੀ ਲੰਘਾ ਕੇ ਦੇਖ ਲਓ ਉੱਥੋਂ ਦੀ, ਫੇਰ ਪਤਾ ਲੱਗ ਜੂ।
ਪਹਿਲਾਂ ਉਹਨਾਂ ਵੱਟਣਾ ਹੋਈਆਂ ਪਹਿਲਾਂ। ਨਹੀਂ ਨਹੀਂ, ਹੁਣ ਪਟਾਈ ਤਾਂ ਉਹੀ ਬਣ ਜਾਣੀ ਆ ਗਲੀ, ਉਹਦਾ ਕਿਹੜੀ ਗੱਲ
ਵੀਰ ਮੇਰਿਆ, ਇੱਕ ਮਿੰਟ ਗੱਲ ਸੁਣ, ਇੱਕ
ਬਣਾ ਲਓ,
ਜਦੋਂ ਬਣਾਈ ਹੋਈ।
ਮਿੰਟ ਸੁਣ।
ਤੁਹਾਡੇ ਨਹੀਂ ਤੋਰਿਆ ਪਹਿਲਾਂ ਹੀ
ਸਾਡੇ ਨਗਰ ਕੀਰਤਨ ਤੋਂ ਪਹਿਲਾਂ ਪਹਿਲਾਂ ਬਣਨੀ ਚਾਹੀਦੀ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਇਹਨਾਂ ਨੇ ਸੜਕਾਂ ਬਣਾ ਲੈਣੀਆਂ, ਨੋ ਪ੍ਰੋਬਲਮ, ਪਰ ਜਿਹੜੀ ਗੱਲ ਤੈਨੂੰ ਮੈਂ ਕਹਿ ਰਹੀ ਆ,
ਮੁੱਦਾ, ਤੁਹਾਡੇ ਵਾਲੇ ਤੋਰਿਆ।
ਹਾਂ
ਕੁੜੀਆਂ ਦੀ ਬੱਸ ਤੁਹਾਡੇ ਪਿੰਡ ਆਉਂਦੀ ਆ, ਠੀਕ ਹੈ, 5 ਕਿਲੋਮੀਟਰ ਤੇ ਮਹੱਲਾ ਕਲੀਨਿਕ ਹੈਗਾ।
ਹਾਂ,
ਜੇ ਸੜਕ ਪੱਟੀ ਜਾਊਗੀ ਤਾਂ ਹੀ ਬਣੂਗੀ, ਔਰ ਟਾਈਮ ਇਨਕਨਵੀਨੀਅੰਸ ਤਾਂ ਹੋਏਗੀ ਹੋਏਗੀ।
ਨਹੀਂ ਫਿਰ ਨਹੀਂ ਫਿਰ ਕੁੜੀਆਂ ਨੂੰ ਨਾ ਇੱਕ ਥਾਂ ਤੋਂ ਚੱਕਿਆ ਕਰੇ ਉਹ ਕੁੜੀਆਂ।
ਚਲੋ ਠੀਕ ਹੈ। ਨਹੀਂ, ਚੱਕਦੀ ਆ, ਉਹ ਚੱਕਦੀ ਆ ਬੱਸ।
ਹਾਂ ਆ, ਹੁਣੇ ਹੀ ਲੱਗੀ ਹੋਣੀ ਦੋ ਤਿੰਨਾਂ ਦਿਨਾਂ ਦੀ, ਮੈਂ ਤਾਂ ਦੇਖੀ ਨਹੀਂ ਅੱਗੇ,
ਹਾਂ, ਤੋਰੇ ਹੋ ਗਏ 10 15,
ਦੋ ਤਿੰਨਾਂ ਦਿਨਾਂ ਦੀ
ਮੈਨੂੰ 3
ਜਾ ਰਿਹਾ ਰੋਜ਼ ਚੱਲਦੀ ਆ।
ਬੱਸ ਆ ਜਾਂਦੀ।
ਮਹੀਨੇ ਹੋ ਗਏ ਆਏ ਨੂੰ, ਦੱਸ ਸੀਗੀ ਵੀ 3 ਮਹੀਨਿਆਂ 'ਚ
ਨਹੀਂ ਨਹੀਂ ਨਹੀਂ, ਤੁਸੀਂ ਗੌਰ ਨਹੀਂ ਕਰੀ ਨਾ।
ਉਹ ਵੀਰੇ ਗੌਰ ਨਹੀਂ,
ਨਹੀਂ, ਹੁਣੇ ਹੀ ਕਰੀ ਆ ਨਾ, ਹੁਣ ਲੱਗੀ ਆ,
ਹਾਂ, ਗੌਰ ਨਹੀਂ ਕਰੀ।
ਅਸਲ 'ਚ ਪਤਾ ਕੀ ਆ, ਤੂੰ ਆਇਆ,
ਪਹਿਲਾਂ ਨਹੀਂ ਲੱਗੀ।
ਜਾ ਰਹੀ ਆ ਬੱਸ
ਹਾਂ
ਮੇਰੀ ਗੱਲ ਸੁਣੋ, ਤੁਸੀਂ ਆਏ ਆ ਬਾਹਰੋਂ,
ਤਾਂ, ਜਾ ਰਹੀ ਆ।
ਹਾਂ ਹਾਂ,
ਅਜੇ ਪੂਰੇ ਪਿੰਡ ਦਾ ਗੇੜਾ ਦਿੱਤਾ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਮੈਨੂੰ 6 ਮਹੀਨੇ ਲਾਉਂਦਾ ਭੈਣ ਜੀ ਇੱਥੇ, ਤੁਹਾਡੇ ਨਾਲ ਮੈਨੂੰ ਜ਼ਿਆਦਾ ਪਤਾ ਪਿੰਡ ਦਾ ਇੱਥੇ।
ਸੋ ਇਹ ਇੱਕ ਉਮੀਦਵਾਰਾਂ ਨਾਲ ਜਿਨ੍ਹਾਂ ਨੂੰ ਨੁਮਾਇੰਦਿਆਂ ਨੂੰ ਜਿਤਾ ਕੇ ਵਿਧਾਨ ਸਭਾ ਭੇਜਿਆ, ਉਹਨਾਂ ਨਾਲ ਸਵਾਲ ਜਵਾਬ ਸੀ ਪਿੰਡ ਵਾਲੇ। ਇੱਕ ਚਲੋ ਹੁੰਦਾ ਆ ਸਵਾਲ ਜਵਾਬ ਦਾ ਦੌਰ।
ਆ ਲੈਂਦੇ ਆ ਬੱਸ ਦਾ ਇੱਕ ਮੁੰਡੇ ਤੋਂ, ਕਿਹੜਾ ਗਰੀਬ ਆਦਮੀ ਦੇ ਦੂਗਾ ਮਹੀਨੇ ਦਾ? ਹਾਂ, ਨਹੀਂ ਹੁਣ ਮੈਂ ਪਤਾ ਕਰਿਆ, ਉਹ ਕਹਿੰਦੇ ਹਾਂ ਹਾਂ ਹਾਂ
ਹੁਣੇ ਤੂੰ ਕਿਹਾ ਨਾ, ਮੇਰੀ ਗੱਲ ਇੱਕ ਮਿੰਟ ਸੁਣ, ਇੱਕ ਮਿੰਟ, ਹੁਣੇ ਤੂੰ ਕਿਹਾ ਨਾ ਵੀ ਬੱਸ ਲਵਾ ਦਿਓ, ਪੈਸੇ ਮੈਂ ਦੇ ਦੂੰ, ਕੁਛ ਤੁਸੀਂ ਵੀ ਕਰਦੇ ਹੋ ਕੋਈ ਨਹੀਂ।
ਹਾਂ ਹਾਂ ਹਾਂ, ਕਰ ਤਾਂ ਦੇਵਾਂਗੇ, ਪਰ ਅੱਜ ਤਾਂ 500 ਗਰੀਬਾਂ ਤੋਂ ਲੈਣਾ, ਇਹ ਕਾਹਦਾ?
ਉਹ ਨਹੀਂ ਨਹੀਂ, ਮੈਂ ਨਹੀਂ ਲੈ ਰਹੀ, ਮੈਂ ਨਹੀਂ ਲੈ ਰਹੀ ਕੁਛ।
ਤੁਹਾਡੇ ਖਜ਼ਾਨੇ 'ਚ ਕੋਈ ਪੈਸਾ ਹੈ ਨਹੀਂ ਤੇ ਫਿਰ ਤਾਂ ਪ੍ਰਾਈਵੇਟ ਬੱਸ ਆ,
ਲੈ ਲੈ, ਸਰਕਾਰ ਦੀਆਂ ਬੱਸਾਂ ਇਹ ਤਾਂ।
ਤੇ ਫਿਰ ਸਰਕਾਰ 500 ਕਾਹਤੋਂ ਲੈਂਦੀ ਆ
ਚੱਲ।
ਮੈਂ ਤਾਂ ਪਰਸੋਂ ਦੇ ਕੇ ਹਟਿਆ ਜੀ,
ਫਿਰ? ਹੈ ਗੱਲਾਂ ਕੀ ਕਰਦੇ ਆ,
ਹਾਂ,
ਪਰਸੋਂ ਦੇ ਕੇ ਹਟਿਆ 500 ਰੁਪਈਆ
ਕਾਹਦਾ?
500 ਰੁਪਈਆ ਇੱਕ ਜਵਾਕ ਦਾ।
ਆ ਕੁੜੀ ਦਾ ਕਿਰਾਇਆ।
ਅੱਛਾ, ਮਤਲਬ ਜਿਹੜੀ ਸਰਕਾਰੀ ਬੱਸ ਆਉਂਦੀ ਆ ਉਹ 500 ਲੈਂਦੀ ਆ।
ਹਾਂ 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 ਹਾਂ, ਇੱਕ ਬੱਚੇ ਤੋਂ।
ਹੂੰ ਜੀ, ਇੱਕ ਬੱਚੇ ਤੋਂ।
ਉਹ ਪ੍ਰਾਈਵੇਟ ਬੱਸ ਆ ਬਾਈ, ਗੌਰਮੈਂਟ ਦੀ ਕਿੱਥੇ ਬੱਸ ਆ?
ਹੂੰ
ਇਹ ਤਾਂ ਅੱਖੀਂ ਘੱਟਾ ਪਾਉਣ ਵਾਲੀ ਗੱਲ ਕਰਦੀ ਆ। ਹਾਂ, ਇਹਦੀ ਬੈਕ ਕਾਰ ਲੰਘਾਉਣੀ ਸੀ ਉੱਥੋਂ ਦੀ, ਤੇਰੀ ਲੰਘ ਜੀ, ਹੁਣ ਲੰਘਾ ਕੇ ਦਿਖਾ।
ਚਲੋ ਇਹ ਤਾਂ ਤੁਸੀਂ ਕਹਿ ਸਕਦੇ ਹੋ। ਸੋ ਛੋਟੇ ਕੌਂਕੇ ਦੇ ਇਹ ਵੋਟਰ ਨੇ, ਪਿੰਡ ਵਾਸੀ ਨੇ, ਬੀਬੀ ਸਰਬਜੀਤ ਕੌਰ ਮਾਣੂਕੇ ਪਿੰਡ ਦੇ ਵਿੱਚ ਆਏ ਸਨ ਆਪਣੇ ਉਮੀਦਵਾਰ ਦਾ ਪ੍ਰਚਾਰ ਕਰਨ ਲਈ। ਸੋ ਇੱਥੇ ਸਵਾਲ ਜਵਾਬ ਹੋਏ, ਬਹੁਤ ਸਾਰੇ ਸਵਾਲ ਜਵਾਬ ਪਿੰਡ ਵੱਲੋਂ ਹੋਏ ਆ ਔਰ ਇਹ ਕਰਨੇ ਵੀ ਬਣਦੇ ਆ, ਇੱਕ ਪੋਜ਼ਿਟਿਵ ਕੁਐਸਚਨ ਹੁੰਦੇ ਨੇ ਜਿਹਦੇ ਵਿੱਚ ਸਾਡੇ ਵਿਧਾਇਕਾਂ ਦੀ ਜਵਾਬਦੇਹੀ ਲਾਜ਼ਮੀ ਹੈ, ਕਿਉਂਕਿ ਇਹਨਾਂ ਸਵਾਲਾਂ ਦੇ ਆਧਾਰ ਤੇ ਹੀ ਇੱਕ ਜਿਹੜੀ ਰੇਸ਼ੋ ਪਰਖੀ ਜਾਂਦੀ ਹੈ ਕਿ ਕਿੰਨੇ ਕੰਮ ਹੋਏ ਆ, ਕਿੰਨੇ ਨਹੀਂ ਹੋਏ ਆ। ਸੋ ਇਹ ਸਵਾਲ ਜਵਾਬ ਪੋਜ਼ਿਟਿਵ ਤਰੀਕੇ ਨਾਲ ਦੇਖਣੇ ਚਾਹੀਦੇ ਆ, ਕੋਈ ਵਿਰੋਧਤਾ ਨਹੀਂ ਹੈ ਇਹਦੇ ਵਿੱਚ। ਸੋ ਜੁੜੇ ਰਹੋ, ਅਗਲੇ ਪਿੰਡਾਂ ਦੀ ਵੀ ਤੁਹਾਨੂੰ ਤਸਵੀਰ ਦਿਖਾਵਾਂਗੇ। ਕੈਮਰਾਮੈਨ ਕੁਲਜੀਤ ਨਾਲ ਕੌਂਕੇ ਖੁਰਦ ਤੋਂ ਮੈਂ ਹਰਜਿੰਦਰ ਸਿੱਧੂ।